ਬਾਬੇ, ਕੁੜੀਆਂ ਬਚਾਓ ਤਾਂ ਬਹੁਤ ਸੁਣਿਆ ਹੋਣਾ, ਸੱਤਵਾਂ ਦਰਿਆ ਜੋ ਚੱਲਿਆ, ਉਹਨੂੰ ਦੇਖ ਕੇ ਲੋਕ ਕਹਿੰਦੇ ਨੇ ਮੁੰਡੇ ਬਚਾਓ।
बात तो सही है।
ਤੇ ਮੰਨਾ ਤੈਨੂੰ ਫੇਰ ਜੀਜਿਆ ਅੱਜ ਗੁੱਡੀਆਂ ਸਾਲੀ ਤੋਂ ਵਾਰੇ।
ਇਹਨੂੰ ਤਾਂ ਕੇ ਇਸ ਮੱਖਣ ਨੇ ਦੱਸਿਆ ਛੜਿਆਂ ਦੀ ਖੁਰਾਕ, ਮੋਟਰ ਤੇ ਵੀ ਬੁਲਾਇਆ। ਦੇਖੋ ਹੁਣ ਇਹਦਾ ਕਦੋਂ ਟਾਈਮ ਲੱਗਦਾ ਹੈ।
हे भगवान, तेरी लीला अपरंपार है।
ਬਾਬਿਓ, ਜੇ ਇਹ ਮੋਟਰ ਤੇ ਚੱਲ ਗਿਆ ਤਾਂ ਤੁਸੀਂ ਦੱਸਿਓ ਇਹਦਾ ਕੀ ਹਾਲ ਹੋਣਾ, ਕਮੈਂਟ ਕਰਕੇ ਦੱਸਣਾ ਜ਼ਰੂਰ ਹੈ। ਚਲੋ ਫਿਰ ਦੋਸਤੋ, ਪਹਿਲਾਂ ਤੁਸੀਂ ਦੇਖੀ ਚਲੋ ਵੀਡੀਓ, ਆਪਾਂ ਪੜਾਂਗੇ ਫਨੀ ਫਨੀ ਕਮੈਂਟ।
आइए देखते हैं, बैठ मजा आएगा।
ਮੈਂ ਕੀ ਗੱਲ, ਕੋਟ ਪੈਂਟ ਪਾ ਲਿਆ, ਕੀ ਗੱਲ, ਸਵਾਈ ਹਾਈ ਦੇਣੀ ਸੀ ਫੇ ਉੱਥੇ? ਉਹ ਵੀ ਦੇਣੀ ਸੀ, ਕੀ ਗੱਲ, ਉਹ ਭੁੱਲ ਗਿਆ ਸੀ?
ਤੇ ਮਾਮਾ, ਕੁੜੀਆਂ ਵਾਲੇ ਕੱਪੜੇ ਹੀ ਪਾਇਆ ਕਰ, ਇਹ ਜੱਚਦੇ ਨਹੀਂ ਤੇਰੇ।
गजब बेइज्जती है।
ਚੋਬਰ ਚੋਬਰੀ।
ਜਿੰਨਾ ਤੈਨੂੰ ਚਾਹਾਂ ਕਿਸੇ ਨੇ ਵੀ ਕਿਸੇ ਨੂੰ ਨਾ ਚਾਹਣਾ ਏ।
ਪੰਜਾਬ ਦੀ ਰਾਣੀ ਧੀ, ਰੱਬ ਤੈਨੂੰ ਮੁੰਡਾ ਦੇਵੇ। ਹਟੀ ਨਾ ਜਿੰਨਾ ਚਿਰ ਸ਼ਿਵਜੀ ਛਾਤੀ 'ਚ ਤਰਸੂਲ ਨਹੀਂ ਮਾਰਦਾ।
कैसे कैसे लोग रहते हैं यार यहाँ।
ਸਾਲੇ ਚਲਾਉਣ ਵਾਲੇ ਟੈਂਪੂ ਘਟੀ ਜਾਂਦੇ ਨੇ, ਵਜਾਉਣ ਵਾਲੇ ਵਧੀ ਜਾਂਦੇ ਨੇ। ਚਿੱਤਣਾ ਤੇ ਤਰਸੂਲ ਖਾਦੇ ਬਿਨਾ ਹਟਦਾ ਨਹੀਂ ਤੂੰ। ਵਿਟਾਮਿਨ ਲੰਨ ਦੀ ਘਾਟ ਆ ਤੈਨੂੰ।
ਜੀਜਿਆ ਅੱਜ ਡਾਲਰ ਸਾਲੀ ਤੋਂ ਵਾਰੇ।
ਦੋ ਮਿੰਟ ਕੱਢ ਕੇ ਲੰਨ ਤੇ ਵੱਜੀ ਆ ਕੇ।
ਮੈਂ ਨਿੱਤਰੀ ਮੈਂ ਘਰ ਦੀ ਸ਼ਰਾਬ ਵਰਗੀ, ਸ਼ਰਾਬ ਵਰਗੀ ਮੈਂ
ਸਾਲੇ, ਜੇ ਇਦਾਂ ਦੀ ਸ਼ਰਾਬ ਹੁੰਦੀ ਐ, ਅੱਜ ਤੋਂ ਸ਼ਰਾਬ ਬੰਦ।
बात तो सही है।
ਵੈਰੀ ਗੁੱਡ ਜੋਬ, ਛੜਿਆਂ ਦੇ ਕੰਮ ਆ ਜਾਏਗਾ।
समझ रहे हो?